ਮਲੇ ਸਾਹਿਬ ਅੱਜ ਜਿਹੜੇ ਹਾਲਾਤ ਨੇ ਇੱਥੇ ਗਰਦਰੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਤਰਸਦੀ ਆ ਕਿ ਸਰਕਾਰ ਜਿਹੜੇ ਪੂਤਾ ਪ੍ਰਬੰਧ ਪਹਿਲਾਂ ਨਹੀਂ ਕਰਦੀ ਉਹ ਸਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲਾਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਣੀ ਉੱਥੇ ਜਮੀਨ ਐਕਵਾਇਰ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਮੁੱਦਾ ਚੁੱਕਿਆ ਸੀ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਰੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਹਨਾਂ ਦੇ ਜ਼ਮੀਨਾਂ ਦੇ ਵਿੱਚ ਦੀ ਨੰਗੀ ਏ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜੇ ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ ਪਰ ਕੰਟਰੈਕਸ਼ਨ ਕਬਾਰ ਨੇ ਕਿਸੇ ਨੂੰ ਕਿਸੇ ਦੀ ਵਾਪੇਸ਼ ਨਹੀਂ ਜਾਣ ਦਿੱਤੀ ਉਹ ਨਾ ਤੇ ਕਿਸੇ ਨੂੰ ਮੈਂ ਅਹੀਂ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨਾਂ ਦੇ ਦੇ ਕਰਤਾ ਹਾਂ ਜੇ ਮੈਂ ਗੱਲ ਕਰਤਾ ਹਾਂ ਪਰ ਨਹੀਂ ਉਹਨੇ ਕਿਹਦੇ ਨਾਲ ਗੱਲ ਕਰਨੀ ਹੈ ਸੈਕਟਰੀ ਆਪਿਆ ਉਹ ਬਾਤ ਕਰਨ ਕਰਨ ਚ ਉਹਨੇ 2 ਸਾਲ ਲਗਾ ਦਿੱਤੇ ਸਾਨੂੰ ਅੱਜ ਖਮੇਜਾ ਅੰਮਰਸਰ ਵਾਲਿਆਂ ਨੂੰ ਵੀ ਭੁਗਤਣਾ ਪਿਆ ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰਨ ਦਿੱਤੇ ਆ ਉਹਦਾ ਖਮੇਜਾ ਚ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ 19 ਕੰਪੈਸਿਟੀ ਦੇ ਆ ਉਹਦੇ ਵਿੱਚ 14 ਲੱਖ ਕਿਊਸ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅੱਜ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ ਪਾਕਿਸਤਾਨ ਨੂੰ ਵੀ ਜਾਣਾ ਅੱਧਾ ਜਾ ਰਿਹਾ ਖਾਲੀ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਉਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਇਹ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾਂਗੇ ਆਪਾਂ ਕਿਉਂ ਅਸੀਂ ਪਬਲਿਕ ਦੇ ਵਿੱਚ ਰਹਿੰਦੇ ਆ ਡੀਸੀ ਹੋਇਆ ਐਸਡੀਐਮ ਹੋਇਆ ਦੂਜਾ ਜਿੰਨੇ ਵੀ ਮਹਿਕਮੇ ਆ ਇਹਨਾਂ ਦੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਉਹ ਤੋਂ ਇਹਨਾਂ ਨੇ ਦਾ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਨਾਲ ਨਿਕਲ ਜਾਂਦੇ ਆ ਮੈਂ ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਯਾਰ ਮੇਰੇ ਨਾਲ ਹੀ ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਆ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚ ਜਾਏ ਕਿਸੇ ਨੂੰ ਯਾਰ ਮੈਂ ਨਾ ਮੈਂ ਐਮਐਲਏ ਮੇਰੇ ਤੋਂ ਬਾਅਦ ਹੋਰ ਕੋਈ ਨਹੀਂ ਪਛਾਦਣੀ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ ਉੱਥੇ ਕੁਐਸਚਨ ਚੁੱਕੇ ਗਏ ਆ ਇਹ ਐਸੀ ਫਿਰ ਕੀ ਕਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਰਹਿ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਇਹ ਤੋਂ ਬਿਨਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਦਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜੂਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਯਾਰ ਸਾਰੇ ਜਿਤਨਾ ਨੂੰ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬੋਲ ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਇਹਦੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਹੈ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੋ ਸੁਣੂਗਾ ਤੇ ਸਾਹੀ ਤਾਂ ਹੀ ਕੰਮ ਕਰਾ ਸਕਦੇ ਆ ਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਪਹਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤੇ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੋ ਸੁਣੂਗਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਪਾਰੂ ਆ ਗਿਆ ਅਫਸਰ ਜੈਨੇ ਕ੍ਰਿਸ਼ਨ ਕੁਮਾਰੀ ਪਾਰੂ ਆ ਸਾਰਿਆਂ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਮਰ ਸਾਹਿਬ ਹੁਣ ਲੱਗਦਾ ਸਮਾਹਤੋਂ ਨਿਕਲ ਚੁੱਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਅੱਗੋਂ ਜੇ ਤੇ ਮਗਰੋਂ ਲੈ ਜਾਊਗਾ ਤੇ ਸਾਰੀਆਂ ਸਭਾਈਆਂ ਹੋਣੀਆਂ ਸਾਰੇ ਸੈਕਟਰੀ ਸਾਰੇ ਐਕਸ਼ਨ ਸਾਰੇ ਐਸ ਡੀਓ ਸਾਰੇ ਕੰਮ ਕਰਨ ਨੂੰ ਤਿਆਰ ਆ ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਨੂੰ ਟੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ ਚ ਸੁਟਾਇਆ ਜਾਵੇ ਜਿੱਥੇ ਮੱਛੀਆਂ ਫੜਦਾ ਫਿਰੇ ਆਪ ਤੇ ਫੇਰੇ ਵੱਸ ਸਕਦਾ ਪੰਜਾਬ ਸਰਕਾ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਕੱਗਰ ਘੱਟ ਕੱਗਰ ਤੋਂ ਵੱਧ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਇਹ ਸਾਰਾ ਪੰਜਾਬ ਬਚ ਸਕਦਾ ਹਰ ਇੱਕ ਥਾਂ ਜਿੰਨੇ ਵੀ ਦਰਿਆ ਆ ਜਿੰਨੇ ਵੀ ਮਾਰਕੰਡੇ ਆ ਜਿੰਨੀਆਂ ਟਾਂਗਰੀਆਂ ਜਿੰਨੇ ਆ ਖੋਲੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵਿਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬੱਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅਮਰ ਸਿੰਘ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਇਹ ਤੋਂ ਜ਼ਿਆਦਾ 7-8 ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਮਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਦ ਤਰ੍ਹਾਂ ਆਪਾਂ ਖੜੇ ਇਤਰਾ ਖੜਾ ਕੁਟੇ ਦੇ ਥਲੇ ਨੰਗੀ ਵਿਚਾਰਾ ਵਿੱਚ ਰੁੜ ਗਿਆ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲੈ ਸਕਦੇ ਮੁਆਵਜ਼ੇ ਨਾਲ ਘਟੇਡ ਭਰ ਸਕਦਾ ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣਿਆ ਆੜੀਆਂ ਫਸਲਾਂ ਡੁੱਬ ਗਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਵੱਖਰੀ ਚੀਜ਼ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 100000 ਰੁਪਏ ਇਕੱਲਾ ਦੇ ਦਿਓ ਤਾਂ ਵੀ ਨਹੀਂ ਬਣ ਸਕਦਾ ਇਹਦੇ ਚੋਂ ਚਾਹੇ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰਤਾ ਕਿਸੇ ਦਾ ਵੀ ਉਹ ਉਹਦੇ ਤਾਂ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਚਲੋ ਜੇ ਸਾਹ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ ਆਂਦੇ ਇਹਦਾ ਕਰਦੇ ਆ ਕੁਛ ਕੀਤਾ ਕੁਛ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ